ਜ਼ਿਲ੍ਹਾ ਪਠਾਨਕੋਟ ਇੱਕ ਸਰਹੱਦੀ ਇਲਾਕਾ ਹੋਣ ਦੀ ਵਜ੍ਹਾ ਕਾਰਨ ਸੁਰੱਖਿਆ ਦੇ ਇਲਾਜ ਕਾਫੀ ਅਹਿਮ ਹੋ ਜਾਂਦੇ ਨੇ, ਜਿਸ ਦੇ ਵਿੱਚ ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚ ਪ੍ਰਵਾਸੀਆਂ ਦੀ ਵੱਡੀ ਗਿਣਤੀ ਵੱਧ ਰਹੀ ਹੈ। ਉੱਥੇ ਹੀ ਲੋਕਲ ਕਾਰੋਬਾਰੀਆਂ ਦਾ ਕਹਿਣਾ ਸੀ ਕਿ ਇੱਥੇ ਆ ਕੇ ਪ੍ਰਵਾਸੀ ਆਪਣੀ ਮਰਜ਼ੀ ਦੇ ਨਾਲ ਜਿੱਥੇ ਵੀ ਦਿਲ ਕਰਦਾ ਰੇਹੜੀ ਲਗਾ ਕੇ ਖੜ ਜਾਂਦੇ ਨੇ ਤੇ ਆਪਣਾ ਸਮਾਨ ਵੇਚਣਾ ਸ਼ੁਰੂ ਕਰ ਦਿੰਦੇ ਨੇ। ਇਹਨਾਂ ਪ੍ਰਵਾਸੀਆਂ ਦੇ ਉੱਪਰ ਨਕੇਲ ਕਸੀ ਜਾਵੇ ਤੇ ਇਹਨਾਂ ਦੇ ਸਾਰੇ ਆਧਾਰ ਕਾਰਡ ਜਾਂ ਕੋਈ ਆਈਡੀ ਪ੍ਰੂਫ ਚੈੱਕ ਕੀਤਾ ਜਾਵੇ। ਇਹ ਕਿੱਥੋਂ ਆਉਂਦੇ ਨੇ ਤੇ ਕਿੱਥੇ ਰਹਿੰਦੇ ਨੇ, ਕਿਸੇ ਨੂੰ ਹਲੇ ਤੱਕ ਕੁਝ ਨਹੀਂ ਪਤਾ।
क्या नाम आपका?
सुमित।
कहाँ से आए हो आप?
बरेली।
यहाँ पे क्या काम करने हैं, कहाँ पे?
फ्रूट का काम करते
बरेली में क्यों नहीं करते काम आप?
हैं। उधर काम है ही नहीं।
यहाँ पे कहाँ लगाई रेहड़ी अब आपने?
ये आर्मी गेट पर।
तो कोई रजिस्ट्रेशन वगैरह कराई आपने यहाँ पे कोई?
और नहीं।
नहीं करवाई? बिना रजिस्ट्रेशन के यहाँ पे लगाई है?
तो पुलिस ने आपकी वेरिफिकेशन नहीं की?
हाँ, अंदर लगाने नहीं देते रेहड़ी, फिर इधर ही लगाते हैं, अंदर पुलिस वाले लगाने नहीं देते।
है? क्यों नहीं लगाने देते?
यहाँ कहाँ पे रह रहे हो?
अब जाम जाम लगता है ना उधर।
कहाँ रहते हैं यहाँ पे?
इधर चार मोहल्ले।
ਗੱਲ ਬਦਲੇ ਕੀ ਕਹਿਣਾ
ਕਹਿਣਾ ਇਹ ਚਾਹੁੰਦੇ ਹਾਂ ਕਿ ਪੁੱਛਣਾ ਕੋਈ ਨਹੀਂ ਇੱਥੇ ਜੋਧਾ ਸਵਾਰੀਆਂ ਭਰੀਆਂ ਸਵੇਰੇ ਆਉਂਦੇ ਹਾਂ, ਹਜ਼ਾਰ ਬਾਰਾਂ ਰੋਟੀ ਦਾ ਬਾਹਰ ਵੀ ਗੰਦ ਪਾਇਆ ਦਾ ਔਰ ਸੈਨ ਦਾ ਮਤਲਬ ਲੱਗਦਾ ਕੋਈ ਨਹੀਂ ਲੱਗੀ ਹਜ਼ਾਰ ਪਰ ਤੀਹ ਹਜ਼ਾਰ ਜਿਹੜੀ ਲੱਗੀਆਂ, ਪੁੱਛਿਆ ਕੋਈ ਨਹੀਂ। ਨਗਰ ਨਿਗਮ ਨਾਲ ਹੋ ਲਵਾਉਂਦਾ ਪਿਆ, ਮੈਂ ਕਮਾਈ ਖਾਂਦੇ ਪਿਆ, ਉਹ ਵੀ ਪਤਾ ਨੀ ਕੀ ਕਰਦਾ, ਕੀ ਚੱਕਰ ਹੈ। ਉਹ ਚਾਰਜਾ ਕਹਿੰਦਾ ਲਾਓ, ਨੋ- ਬੰਦੇ ਕਹਿੰਦੇ ਲਾਓ, ਇਹੀ ਜ਼ਿੰਮੇਵਾਰ ਆ ਅਸੀਂ। ਪੁੱਛਿਆ ਕੋਈ ਨਹੀਂ ਆਉਂਦਾ, ਕੋਈ ਇਲਾਜ ਕਰਾਉਂਦਾ ਬਈਆ ਬੜਾ ਬਾਹਰੋਂ ਆਇਆ ਦਾ, ਇਹ ਸਾਡੇ ਮੰਦਾ ਬੜਾ ਬਾਜ਼ਾਰ ਤੇ ਪੁੱਛਿਆ ਕੋਈ ਨਹੀਂ ਹੈਗਾ।
ਕੀ ਕਹਿਣਾ ਚਾਹੁੰਦੇ ਹੋ?
ਕਹਿਣਾ ਚਾਹੁੰਦੇ ਆ ਵੀ ਯਾਰ ਜਿਹੜੀਆਂ ਢਾਹਾਂ ਇਹਨਾਂ ਦੀਆਂ ਬਸ ਢਾਕੀ ਰੋਡ ਦੇਖੋ ਜਾ ਕਿੰਨਾ ਅਹ, ਮੱਖਣ ਢਾਬੇ ਲੈ ਕੇ ਬਾਹਰ ਚੌਂਕ ਤੱਕ ਦੇਖੋ ਕਿੰਨੀਆਂ ਰੇਹੜੀਆਂ ਲੱਗੀਆਂ ਇਹਨਾਂ ਦੀਆਂ, ਪੁੱਛਿਆ ਕੋਈ ਨਹੀਂ। ਉੱਧਰੋਂ ਚੱਲ ਜਾਓ ਗਾੜੀ ਚੌਂਕ ਲੈ ਕੇ ਇਹ ਸ਼ਿਮਲ ਚੌਂਕ ਤੱਕ ਕਿੰਨੀਆਂ ਰੇਹੜੀਆਂ ਲੱਗੀਆਂ ਇਹਨਾਂ ਦੀਆਂ। ਇਹ ਕਾਰ ਬੋਲਦਾ ਦੇਖੋ ਕਿੰਨੀਆਂ ਰੇਹੜੀਆਂ ਲੱਗੀਆਂ, ਪੁੱਛਿਆ ਕੋਈ ਨਹੀਂ ਆਇਆ। ਨਗਰ ਨਿਗਮ ਨਾਲ ਖਲਵਾ ਰਿਹਾ।
ਕਾਰੋਬਾਰ 'ਚ ਫਰਕ ਪਿਆ?
ਬਹੁਤ ਜ਼ਿਆਦਾ ਫਰਕ ਪਿਆ ਨਾਲ ਅੱਜ। ਪੁੱਛਿਆ ਕੋਈ ਦੇਖੋ ਕਿੰਨਾ ਬੁਰਾ ਹਾਲ ਆ। ਹਜ਼ਾਰ ਬਾਅਦ ਰੋਟੀ ਆ, ਉਹ ਪੈਸੇ ਮੰਗਦੇ ਅਗਲੇ, ਹਜ਼ਾਰ ਮਹੀਨਾ ਦੇ, ਹਜ਼ਾਰ ਮਹੀਨਾ ਕਿੱਥੋਂ ਦੀ ਹੈ? ਹਜ਼ਾਰ ਮਹੀਨਾ ਨਿਕਲਦਾ ਇੱਕਦਮ ਦਾ ਹੀ ਹੈ ਨਾ। ਚਾਰ ਪੰਜ ਸੌ ਰੋਟੀ ਆ, ਬੱਚਿਆਂ ਦੀ ਰੋਟੀ ਪੂਰੀ ਹੁੰਦੀ ਤੇ ਅਸੀਂ ਕਿੱਥੋਂ ਕਰਦੇ ਸੀ? ਵੀ ਬੜਾ ਗੰਦ ਪਾਇਆ ਦਾ, ਐ ਇਲਾਜ ਕੀਤਾ ਜਾਏ।
ਵਾਸਲਾ।
ਤੁਹਾਡੀ ਮੰਡੀ ਦੇ ਵਿੱਚ ਦੇਖਿਆ ਜਾਏ ਕਾਰੋਬਾਰ ਦਾ ਬਹੁਤ ਫਰਕ ਪਿਆ।
ਹਾਂਜੀ।
ਕੀ ਕਹਿਣਾ ਸੀ?
ਮੈਂ ਦੇਖੋ ਜੀ, ਜਿਹੜੀਆਂ ਬਾਹਰੋਂ ਰੇਹੜੀਆਂ ਆਈ ਦੀਆਂ, ਜਿਹੜੇ ਅਣਪਛਾਤੇ ਲੋਕੀ ਆਏ ਦੇ, ਜਿਨ੍ਹਾਂ ਕੋਲ ਕੋਈ ਲਾਇਸੈਂਸ ਨਹੀਂ ਹੈ, ਕੋਈ ਕੁਛ ਨਹੀਂ ਹੈ, ਆ ਕੇ ਜਿੱਥੇ ਦਿਲ ਕੀਤਾ ਉਹਨਾਂ ਨੇ ਰੋਡ ਦੇ ਉੱਤੇ ਰੇਹੜੀ ਲਾ ਲੈਣੀ ਹੈ, ਤੇ ਉਹਨਾਂ ਦੇ ਕਾਰਨ ਵੀ ਬੜਾ ਫਰਕ ਪਿਆ। ਤੇ ਉਹਨਾਂ ਕੋਲ ਕੋਈ ਚੀਜ਼ ਦਾ ਲਾਇਸੈਂਸ ਨਹੀਂ ਹੈ, ਕੋਈ ਕੁਛ ਨਹੀਂ ਹੈ, ਬਾਅਦ ਚੋਂ ਪਤਾ ਨਹੀਂ ਕਿੱਥੋਂ ਆਏ ਦੇ ਆ। ਠੀਕ, ਪਹਿਲੇ ਹੁਣ ਥੋੜ੍ਹੇ ਜਿਹਾ ਸਾਡੀ ਗੌਰਮੈਂਟ ਨੇ ਥੋੜ੍ਹਾ ਜਿਹਾ, ਐਸ ਐਸ ਪੀ ਸਾਹਿਬ ਨੇ ਥੋੜ੍ਹਾ ਜਿਹਾ ਕੰਮ ਖਿੱਚਿਆ ਸੀ। ਉਹ ਕੋਈ ਮਹੀਨਾ ਡੇਢ ਮਹੀਨਾ ਉਹ ਬਈਏ ਬੂਏ ਜਿਹੜੇ ਬਾਹਰ ਆਏ ਦੇ, ਜਿਹਨਾਂ ਕੋਲ ਗੱਲ ਕੀ ਆਪਣੇ ਕਾਰਡ ਕੂਡ ਨਹੀਂ, ਉਹ ਭੱਜ ਗਏ ਸੀ ਬਾਅਦ ਚ। ਹੁਣ ਦੁਬਾਰਾ ਥੋੜ੍ਹੇ ਫਿਰ ਹੁਣ ਮੁੜ ਕੇ ਦੁਬਾਰਾ ਮੁੜ ਕੇ ਆ ਜਾ ਕੇ ਹਰ ਰੋਡ ਦੇ ਉੱਤੇ ਦੇਖੋ ਕਿੰਨੀਆਂ ਰੇਹੜੀਆਂ ਲਾਈ ਦੀਆਂ, ਉਹਨਾਂ ਕੋਲ ਕੋਈ ਲਾਇਸੈਂਸ ਨਹੀਂ ਹੈ। ਹੁਣ ਅਸੀਂ ਡਾ- ਡਾਕਖਾਨੇ ਚੌਂਕ ਤੋਂ ਲਾ ਕੇ ਬਾਲਮੀਕ ਚੌਂਕ ਦੇ ਵਿੱਚ ਇਹ ਜਿੰਨੀਆਂ ਵੀ ਰੇਹੜੀਆਂ ਮਾਰਕੀਟ ਦੇ ਵਿੱਚ ਲਾਈ ਦੀਆਂ। ਹੁਣ ਜਿਹੜਾ ਲੋਕਾਂ ਨੂੰ ਬਾਹਰੋਂ ਆਏ ਦੇ ਆ, ਉਹਨਾਂ ਨੂੰ ਸੌਦਾ ਬਾਹਰੋਂ ਮਿਲ ਗਿਆ ਤੇ ਉਹਨਾਂ ਮਾਰਕੀਟ 'ਚ ਕੀ ਲੈਣ ਆਉਣਾ? ਠੀਕ ਹੈ ਜਾਨੀ ਦੇਖੋ,
ਪ੍ਰਸ਼ਾਸਨ ਨੂੰ ਕੀ ਮੰਗ ਕਰਦੇ ਜੀ, ਕੀ ਕਹਿਣਾ ਚਾਹੋਗੇ ਜਿਹੜੇ ਬਾਹਰੋਂ ਜਿਹੜੀ ਆਈ?
ਜਿਹੜੀਆਂ ਬਾਹਰੋਂ ਰੇਹੜੀਆਂ ਆਈ ਦੀਆਂ, ਅਸੀਂ ਕਹਿੰਦੇ ਇਹਨਾਂ ਦੀ ਪਹਿਚਾਣ ਹੋਣੀ ਚਾਹੀਦੀ, ਪਹਿਚਾਣ ਪੱਤਰ ਕਿ ਇਹਨਾਂ ਕੋਲ ਦੇਖਿਆ ਜਾਵੇ ਲਾਇਸੈਂਸ ਹੈ ਜਾਂ ਨਹੀਂ ਹੈ। ਹੁਣ ਜੇ ਕੱਲ੍ਹ ਨੂੰ ਕੋਈ ਵੀ ਦੁਰਘਟਨਾ ਕਰਕੇ ਬਾਹਰ ਨੂੰ ਚੱਲ ਜਾਂਦਾ ਏ, ਇਹਨਾਂ ਦੇ ਜ਼ਿੰਮੇਵਾਰ ਕੌਣ ਹੈ? ਇਹਨਾਂ ਦੀ ਛਾਣਬੀਣ ਹੋਣੀ ਚਾਹੀਦੀ ਹੈ। ਅਸੀਂ ਤੇ ਪ੍ਰਸ਼ਾਸਨ ਅੱਗੇ ਇਹੋ ਹੀ ਰਿਕੁਐਸਟ ਕਰ ਸਕਦੇ ਹਾਂ, ਤਾਂ ਇਹਨਾਂ ਦੀ ਪਹਿਚਾਣ ਕਰੋ, ਇਹਨਾਂ ਨੂੰ ਇੱਥੋਂ ਕੱਢੋ। ਬਾਕੀ ਜਿਹੜੇ ਪੰਜਾਬੀ ਹੈ ਰੇਹੜੀਆਂ ਲਾਉਂਦੇ, ਇਹਨਾਂ ਦੀ ਪਹਿਚਾਣ ਪੱਤਰ ਹੈ, ਇਹਨਾਂ ਨੂੰ ਲੱਗਣ ਦੀਆਂ ਚਲੋ ਲੱਗਣ ਦੀਆਂ ਲਾਉਣ ਦੇ। ਜਿਹੜੇ ਬਾਹਰੋਂ ਆਏ ਦੇ ਆ, ਪ੍ਰਵਾਸੀ ਆਏ ਦੇ ਆ, ਇਹਨਾਂ ਦਾ ਪਹਿਚਾਣ ਜ਼ਰੂਰ ਹੋਣੀ ਚਾਹੀਦੀ ਹੈ। ਪ੍ਰਸ਼ਾਸਨ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਨੇ ਆ ਜਿਹੜਾ ਇਹਨਾਂ ਦੇ ਕਰਕੇ ਇਨਕੁਆਇਰੀ ਕੀਤੀ ਜਾਏ, ਇਹਨਾਂ ਨੂੰ ਬਾਹਰ ਕੱਢਿਆ ਜਾਏ।